ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome back to new vlog. ਤੇ ਹੁਣੇ ਜਿਮ ਤੋਂ ਆਏ ਸੀਗੇ ਤੇ ਹੁਣੇ ਤੁਹਾਨੂੰ ਬਿੱਲਾ ਦਿਖਾਉਣਾ ਵਾ ਜਿਹੜਾ ਆਪਣੀ ਬਿੱਲੀ ਨੂੰ ਕੁੱਟ ਕੇ ਜਾਂਦਾ। ਲਓ ਜੀ, ਆਹ ਫਾਇਦਾ ਈ ਫੋਨ ਦਾ ਵੀ। ਆਹ ਬਿੱਲਿਆ ਮੋਟਿਆ, ਲੜਾਈ ਫੁੱਲ ਕੀਤੀ ਤੂੰ ਕੰਜਰਾ। ਆਹ ਵੇਖੋ ਮੂੰਹ ਕਿੱਡਾ, ਹੈਂ। ਇਹ ਕੁੱਟ ਕੇ ਤੇ ਚਲਿਆ ਜਾਂਦਾ ਬਿੱਲੀ ਨੂੰ। ਉਹ ਪਤਾ ਨਹੀਂ ਹੁਣ ਕਿੱਥੇ ਆ, ਤੇ ਜੇ ਉਹ ਬਾਹਰ ਆਈ ਤੇ ਇਹਨੇ ਸੱਚੀ ਕੁੱਟ ਜਾਣਾ। ਮੈਨੂੰ ਲੱਗਦਾ ਉਹ ਅੰਦਰ ਆ, ਫਿਲਹਾਲ ਤਾਂ ਅੰਦਰ ਆ ਮੈਨੂੰ ਲੱਗਦੀ। ਸਵੇਰੇ ਸਵੇਰੇ ਬਿੱਲੀ ਅੰਦਰ ਆ ਗਈ ਸੀ ਤੇ ਤੁਹਾਨੂੰ ਵਿਖਾਉਣਾ ਸ਼ਾਇਦ ਨਾ, ਰੱਜੀ ਕਹਿੰਦੇ ਡੱਬੇ 'ਚ ਸੁੱਤੀ ਆ। ਹੁਣ ਸੱਚੀ ਸੁੱਤੀ। ਵੇਖੋ ਬਈ, ਕੋਠੇ ਦੇ ਉੱਪਰ ਇੱਥੇ ਸੌਂਦੀ ਆ, ਇਹ ਇੱਥੇ ਚੜ੍ਹ ਗਈ ਏ ਅੱਜ। ਤੇ ਬਿੱਲਾ ਜਿਹੜਾ ਵਾ ਉਹ ਇੱਧਰ ਬੈਠਾ, ਮਤਲਬ ਇੱਧਰਲੇ ਬੰਨੇ। ਤੁਹਾਨੂੰ ਦਿਖਾਵਾਂ ਫਿਰ। ਦੇਖੋ ਜੀ ਦੇਖੋ, ਦਿਖਦਾ? ਆਈ ਆ ਦੇਖੋ ਬਈ ਬੈਠਾ। ਇਹਨੂੰ ਜੇ ਦਿਖ ਗਈ ਨਾ, ਇਹਨੇ ਸੱਚੀ ਆ ਜਾਣਾ ਇੱਧਰ। ਇੱਧਰ ਦੀ ਆਉਂਦਾ ਅਟੈਕ ਕਰਨ। ਉਦੋਂ ਉਹ ਉੱਥੇ ਬੈਠਾ ਸੀ ਨਾ, ਇੱਕ ਵੀਡੀਓ 'ਚ ਤੁਹਾਨੂੰ ਦਿਖਾਇਆ ਸੀ, ਇੱਥੇ ਕੁ ਬੈਠਾ ਸੀ। ਤਾਂ ਬਿੱਲੀ ਵਿਚਾਰੀ ਚੜ੍ਹ ਗਈ ਸੀ ਉਹ ਉੱਥੇ ਪਹਿਲੇ ਦਿਨ ਜਦੋਂ ਇਹਨੇ ਅਟੈਕ ਕੀਤਾ ਸੀ। ਕਿਵੇਂ ਬੈਠੀ? ਹੁਣ ਇਹ ਵੀ ਧੁੱਪ ਸੇਕਦੀ ਪਈ, ਮਾੜਾ ਮਾੜਾ ਸੀਆ ਆਉਂਦਾ ਇੱਥੇ। ਸੂਰਜ ਵੈਸੇ ਤਾਂ ਨਿਕਲਣ ਵਾਲਾ ਵਾ। ਉਹ ਦੇਖੋ, ਮਤਲਬ ਧੁੰਦ ਥੋੜ੍ਹੀ ਥੋੜ੍ਹੀ ਆ, ਪ੍ਰੋਪਰ ਜਿਹਾ ਮਤਲਬ ਸ਼ਾਈਨ ਨਹੀਂ ਹੈਗੀ ਇੰਨੀ। ਬਾਕੀ ਜਦੋਂ ਥੋੜ੍ਹਾ ਥੋੜ੍ਹਾ ਸੇਕ ਜਿਹਾ ਆਉਂਦਾ ਤੇ ਇੱਥੇ ਬੈਠੀ। ਇੱਥੇ ਆ ਤੇ ਗਈ ਆ। ਇੱਕ ਮਿੰਟ, ਤੈਨੂੰ ਮੈਂ ਕੋਈ ਚੀਜ਼ ਵਿਖਾਵਾਂ ਜੇ ਦਿਖੇ ਤੈਨੂੰ। ਆਹ ਦੇਖ ਉੱਧਰ, ਆਹ ਦੇਖ ਮਾਣੋ, ਆਹ ਦੇਖ ਬਿੱਲਾ। ਆਹ ਵੇ, ਆਹ ਵੇ ਮੋਟਾ ਮਾਊ ਬਿੱਲਾ। ਹੁਣ ਮੈਂ ਤੇ ਲਾਪਰੀ ਆਏ ਸੀ ਮੋਟਰ ਤੇ, ਪਾਣੀ ਲਾਇਆ ਹੋਇਆ ਬਈ ਕਣਕ ਨੂੰ, ਤੇ ਵੇਖਦਾ ਸੀ ਕਿਤੇ ਟੁੱਟਾ ਤੇ ਨਹੀਂ ਆ। ਚਲੋ। ਦੇਖੋ ਕਿੰਨਾ ਸੋਹਣਾ ਲੱਗਦਾ ਆਸ-ਪਾਸ ਦਾ, ਸਾਰੇ ਗ੍ਰੀਨਰੀ ਦਿਖਦੀ ਆ। ਮੋਟਰ ਕਾਫੀ ਦਿਨਾਂ ਬਾਅਦ ਆਏ ਹੁਣ ਮੋਟਰ ਤੇ, ਤੇ ਬਾਕੀ ਅਮਰੂਦ ਵੇਖਦਾ ਪਿਆ ਸੀ, ਅਮਰੂਦ ਦਿਖ ਗਿਆ ਵੈਸੇ, ਪਰ ਹੈ ਕੱਚਾ ਵਾ। ਪਹਿਲਾਂ ਨਹੀਂ ਦਿਖਿਆ, ਹੁਣੇ ਮੈਂ ਵਲੌਗ ਬਣਾਉਣਾ ਸੀ, ਧਿਆਨ ਵੇਖੋ ਗਿਆ, ਪਰ ਹੈ ਕੱਚਾ ਕੰਮ ਹਨਾ, ਪੱਕ ਜੇ। ਬਾਕੀ ਉਹ ਫੋਨ ਤੇ ਲੱਗਾ ਹੋਇਆ। ਇੱਧਰ ਕੋਰੇ ਤੋਂ ਢਕੇ ਹੋਏ ਦੇਖੋ ਬਤਾਊਂ ਵੀ, ਮਤਲਬ ਕੋਰਾ ਕੂਰੇ ਤੋਂ ਖਰਾਬ ਨਾ ਹੋਣ। ਕਾਫੀ ਦਿਨ ਹੋ ਗਏ ਸੋਚਦਾ ਪਿਆ ਮੈਂ ਕਿਹਾ ਵੀ ਇੱਥੇ ਆਪਾਂ ਕੋਈ ਰੈਸਪੀ ਬਣਾਈਏ। ਜੇ ਕੋਈ ਤੁਹਾਡੇ ਮਨ 'ਚ ਆਪਾਂ ਦੱਸਿਓ, ਆਪਾਂ ਜ਼ਰੂਰ ਇੱਥੇ ਟਰਾਈ ਕਰਾਂਗੇ। ਸਾਗ ਬਣਾਈ ਸੀ ਲਾਸਟ ਵੀਡੀਓ, ਉਹ ਤੋਂ ਬਾਅਦ 'ਚ ਕੋਈ ਵੀਡੀਓ ਨਹੀਂ ਬਣਾਈ ਇੱਥੇ। ਤੇ ਦੱਸਿਓ, ਆਪਾਂ ਆਵਾਂਗੇ, ਕੁਝ ਬਣਾਵਾਂਗੇ। ਬਹੁਤ ਵਧੀਆ ਮਾਹੌਲ ਮੋਟਰ ਦਾ, ਨਜ਼ਾਰੇਦਾਰ। ਤਾਂ ਇੱਥੇ ਆਪਣਾ ਟਰੀ ਹਾਊਸ ਸੀਗਾ। ਬਾਕੀ ਤੁਸੀਂ ਇੱਥੇ ਹੀ ਦੱਸ ਦਿਓ ਕੀ ਕਰੀਏ ਆਪਾਂ। ਹਜੇ ਵੀ ਦੇਖੋ ਆਹ ਸਿਸਟਮ ਬੇਸ ਬੂਸ ਰੈਡੀ ਆ, ਤੇ ਆਪਾਂ ਜਿਹੜਾ ਟਰੀ ਹਾਊਸ ਸੀਗਾ ਉਹ ਹਟਾਤਾ ਤੇ ਕੱਲਾ ਬੇਸ ਬੂਸ ਇਹ ਪਿਆ ਵਾ ਇੱਥੇ। ਦੱਸ ਦਿਓ ਜੇ ਕੋਈ ਐਵੇਂ ਦੀ ਕੋਈ ਚੀਜ਼ ਹੈਗੀ ਵੱਖਰੀ ਇੱਥੇ ਆਪਾਂ ਕਰ ਸਕਦੇ ਆਂ। ਕਮੈਂਟ ਕਰਕੇ ਦੱਸਿਓ ਵੱਖਰਾ ਜੇ ਤੁਹਾਡੇ ਕੋਈ ਦਿਮਾਗ 'ਚ ਆਉਂਦਾ ਪਿਆ ਵਾ। ਤੇ ਮੋਟਰ ਚੱਲਣ ਡਈ ਆ, ਠੰਡਾ ਠੰਡਾ ਪਾਣੀ ਆ, ਗਰਮੀਆਂ 'ਚ ਨਹਾਵਾਂਗੇ ਹੁਣ ਤਾਂ ਕੰਮ ਠੰਡਾ ਵਾ। ਇੱਧਰ ਦੇਖੋ ਬਈ, ਵੱਛੂ ਵੀ ਵੇਖ ਲਓ ਛੋਟਾ, ਹੈਂ।
ਤੇ ਰਾਤ ਅਸੀਂ ਇਹਨੂੰ ਨਾ ਦੁੱਧ ਪਿਆਇਆ ਤੇ ਬੜਾ ਖੁਸ਼ ਹੋਇਆ। ਇੱਕ ਇਹਨੂੰ ਮਤਲਬ ਹਨਾ ਮੰਮੀ ਕਿੰਨੀ ਜਲਦੀ ਇਹਨੂੰ ਪਤਾ ਲੱਗਾ ਹਨਾ, ਬਹੁਤ ਜਲਦੀ ਇਹਨੂੰ ਪਤਾ ਲੱਗਾ ਬਈ, ਸੱਚੀ ਤੇਜ਼ ਆ। ਆਕਾਰ ਵੀ ਇਹਦਾ ਵੱਡਾ ਵਾ, ਮਤਲਬ ਆਮ ਜਿਹੜੇ ਵੱਛੇ ਹੁੰਦੇ ਆ ਥੋੜ੍ਹੇ ਜਿਹੇ ਛੋਟੇ ਹੁੰਦੇ, ਇਹ ਉਹਨਾਂ ਨਾਲੋਂ ਮਤਲਬ ਜ਼ਿਆਦਾ ਵੱਡਾ। ਦੇਖੋ ਬਈ। ਆਪਾਂ ਆ ਗਏ ਬਾਹਰ। ਚਲੋ ਵੀ ਧੁੱਪੇ ਬੰਨ੍ਹਿਆ ਵਾ। ਦੇਖੋ, ਇਹ ਵੀ ਵੇਂਹਦਾ ਵੇਂਹਦਾ, ਦੇਖੋ ਕਿੰਨਾ ਇਹਨੂੰ ਪਤਾ ਲੱਗਦਾ ਹੈ। ਚੱਲ ਧੁੱਪ ਸੇਕੋ ਹੁਣ, ਸੇਕੋ ਸੇਕੋ ਧੁੱਪ। ਇੱਕ ਤਾਂ ਨਾ ਇਹਨੇ ਟਿਕਣਾ ਨਹੀਂਗਾ। ਵੇਖ ਲਓ ਤੁਸੀਂ ਦੁਪਹਿਰ ਦੀ ਰੋਟੀ ਖਾਂਦੇ ਕਿ ਨਹੀਂ, ਪਤਾ ਨਹੀਂ ਆਪਾਂ ਨੂੰ ਹਨਾ ਖਾਂਦੇ ਕਿ ਨਹੀਂ। ਬਾਕੀ ਅਸੀਂ ਤਾਂ ਦੁਪਹਿਰ ਦੀ ਰੋਟੀ ਖਾਈ ਦੀ ਆ। ਹਾਂ, ਵੇਖ ਤੂੰ ਇੱਧਰ। ਜੇ ਸੱਚ ਦੱਸੀਏ ਤੇ ਸਵੇਰ ਦੀ ਆ। ਟਾਈਮ ਕਿੰਨਾ ਹੋ ਗਿਆ?
1 ਵੱਜ ਚੱਲਿਆ, ਨਹੀਂ, ਵੱਜ ਈ ਗਿਆ ਹੋਣਾ।
ਤੇ ਟਾਈਮ ਤੁਹਾਨੂੰ ਦੱਸਦੇ ਆ, ਘੱਟੋ ਘੱਟ 1 ਵੱਜ ਗਿਆ। ਪਤਾ ਨਹੀਂ ਅੱਜ ਨਾ, ਅੱਜ ਰੋਟੀ ਲੇਟ ਦੀ ਲੇਟ, ਬੜਾ ਟਾਈਮ ਲੇਟ ਹੋ ਗਈ। ਸਬਜ਼ੀ ਨਹੀਂ ਬਣਾਉਣ ਨੂੰ, ਹਲਵਾ ਲਿਆਂਦਾ, ਫਿਰ ਹਲਵਾ ਬਣਾਇਆ।
ਉਹ ਨਹੀਂ ਗੱਲ ਜਿਸ ਕਾਰਨ ਅੱਜ ਰੋਟੀ ਹੋਈ ਸਾਡੀ ਲੇਟ।
ਅੱਜ ਬਹੁਤ ਲੇਟ ਹੋਈ ਬਈ।
ਨਾ ਰਮਨ ਦੀ ਵੀਡੀਓ।
ਇੱਕ ਬਹੁਤ ਪੁਰਾਣੀ ਰਮਨ ਨੇ ਵੀਡੀਓ ਬਣਾਈ, ਉਹੀ ਕੰਮ ਬਣ ਗਿਆ ਵਾਕਈ। ਅੱਜ ਉਹ ਰੋਟੀ ਹੋ ਗਈ ਲੇਟ, ਲੇਟ ਕੀ ਬਹੁਤ ਲੇਟ। ਦੁਪਹਿਰ ਵਾਲੀ, ਸਵੇਰ ਵਾਲੀ ਰੋਟੀ ਦੁਪਹਿਰੇ ਖਾਧੀ ਅਸੀਂ। ਤੇ ਸਬਜ਼ੀ ਦੇਖ ਲਓ ਕਾਹਦੀ ਆ।
ਹਲਵਾ।
ਹਲਵਾ ਤੇ ਦਹੀਂ ਨਾਲ ਆ ਤੇ ਸਿੰਪਲ ਰੋਟੀ।
ਰੋਟੀ ਸੜੀ ਵਾਲੀ ਨਹੀਂ ਗਾਇਸ, ਤੁਸੀਂ ਵੇਖਣਾ।
ਉਹ ਨਹੀਂ ਵੇਖਣਾ। ਉਹ ਕੈਂਸਲ। ਉਹ ਦੇਖਦੀ ਪਈ ਵੀ ਇਹ ਕਿੱਥੋਂ ਆਇਆ। ਬਿੱਲੀ ਵੇਖ ਰੱਜੀ ਉੱਧਰ ਵੀ ਇਹ ਕੌਣ ਆ। ਓਹੋ, ਵੇਖ ਤੂੰ। ਸ਼ੁਕਰ ਆ, ਬਿੱਲੀ ਕਹਿੰਦੀ ਉਹਨੂੰ, ਸ਼ੁਕਰ ਆ ਇਹ ਪੈਂਦਾ ਤਾਂ ਨਹੀਂ ਆ। ਉਹਨੂੰ ਵੀ ਪਤਾ ਲੱਗ ਗਿਆ, ਦੇਖੋ ਗਾਂ ਨੂੰ ਪਤਾ ਲੱਗ ਗਿਆ ਇਹਦਾ, ਬਿੱਲੀ ਦਾ। ਵੇਖੀ ਕਿੰਨੀ ਓਹਲੇ ਆ, ਨਹੀਂ ਤਾਂ ਉਧਰੋਂ ਥੋੜ੍ਹੀ ਪਤਾ ਲੱਗਦਾ ਵਾ। ਟਾਇਰ ਦੇ ਓਹਲੇ ਜੇ ਕਿੰਨੀ ਸੀ, ਤੇ ਵੇਖੀ ਉਹਨੂੰ ਭਜਾਉਣ ਦਾ ਪੂਰਾ ਵੀ ਚੱਲ ਇੱਥੋਂ ਦੂਰ ਹੈਂ, ਭਜਾ ਵੀ ਦਿੱਤੀ ਹਿਸਾਬ ਨਾਲ। ਹੁਣ ਗਾਂ ਚੋਣ ਲੱਗੇ ਆ, ਅੱਜ ਲਾਪਰੀ ਚੋਣ ਲੱਗਾ ਤੇ ਪਹਿਲਾਂ ਆਪਾਂ ਵੱਛੇ ਨੂੰ ਛੱਡ ਲਈਏ, ਉਹ ਤੋਂ ਬਾਅਦ ਚ ਚੋਵਾਂਗੇ। ਓਏ ਓਏ, ਧਿਆਨ ਨਾਲ ਸਿੱਟ ਨਾ ਦਈਂ। ਹਾਂ, ਇਹਨੂੰ ਸਮਝ ਨਹੀਂ ਹੈਗੀ ਇੰਨੀ ਹਜੇ। ਚਲੋ ਬਾਕੀ ਆ ਗਈ ਬਾ, ਪਤਾ ਲੱਗ ਗਿਆ ਇਹਨੂੰ ਹੁਣ।
ਆਹ ਵੇ ਢੁੱਡਾਂ ਮਾਰਦਾ ਯਾਰ, ਕੀ ਕਰੀਏ?
ਕੋਈ ਨਹੀਂ, ਹੌਲੀ ਹੌਲੀ ਦੇ ਦੇ।
ਸੋਜ ਵੀ ਪਈ ਹੋਈ ਨਾ।
ਸਲੋ ਸਲੋ ਫੜੀ ਰੱਖ ਨਾ ਮੂੰਹ ਹੁਣ ਇੱਕ ਦੋ।
ਆਹ ਵੇ, ਏਦਾਂ ਨਾ ਕਰੀਏ, ਨਹੀਂ ਬੋਤਲ ਚ ਈ। ਪਤਾ ਕੀ ਆ, ਸੋਜ ਪਈ ਉਹਦੇ ਦਰਦ ਬਹੁਤ।
ਹਾਂ, ਬਾਅਦ ਚ ਛੱਡ ਦਾਂਗੇ, ਹਾਂ, ਬਾਅਦ ਚ ਛੱਡ ਦਾਂਗੇ ਇੱਥੇ।
ਬੰਨ੍ਹੀਂ ਯਾਰ ਮਾੜਾ ਜਿਹਾ, 1 ਮਿੰਟ, ਮੇਰੇ ਆਹ ਹੱਥ ਵਿੱਚ ਧੋ ਆਵਾਂ ਮੈਂ। ਪਹਿਲੀ ਧਾਰ।
ਪਹਿਲੀ ਧਾਰ ਆ ਬਈ, ਅੱਜ ਕੱਢਣ ਲੱਗੇ। ਐਨੂੰ ਮੂੰਹ ਕਰੀਂ ਜਾ ਦਾ। ਅੱਗੇ ਕਾਊ ਮਿਲਕਿੰਗ ਕਿੰਨੀ ਕਰਦੇ ਹੁੰਦੇ ਸੀ। ਸ਼ੁਰੂ ਸ਼ੁਰੂ ਵਾਲੀਆਂ ਸਾਡੀਆਂ ਜਿਹੜੀਆਂ ਵੀਡੀਓ ਸੀ ਨਾ, ਇਹ ਹੀ ਸੀਗੀਆਂ, cow milking, buffalo milking, cow milking, buffalo milking. ਤੇ ਅੱਜ ਹੁਣ ਦੇਖ ਲਓ ਕਿੰਨੇ ਚਿਰ ਬਾਅਦ ਲਾਪਰੀ ਕਾਊ ਮਿਲਕਿੰਗ ਕਰਨ ਲੱਗਾ। ਅੱਗੇ ਰੱਜੀ ਵੀ ਕਰਦੀ ਹੁੰਦੀ ਸੀ, ਪਰ ਉਹਨੂੰ ਇੰਨਾ ਪ੍ਰੋਫੈਸ਼ਨਲ ਨਹੀਂ ਆਉਂਦੀ, ਹਨਾ। ਮੰਮੀ ਨੂੰ ਤੇ ਚੱਲ ਫੁੱਲ ਪ੍ਰੋਫੈਸ਼ਨਲ, ਰਮਨ ਨੂੰ ਆਉਂਦੀ ਹੁੰਦੀ ਸੀ ਪ੍ਰੋਫੈਸ਼ਨਲ, ਹਨਾ, ਆਉਂਦੀ ਸੀ ਨਾ, ਉਹਨੂੰ ਆਉਂਦੀ ਸੀ। ਤੇ ਬਾਕੀ ਚਲੋ ਸਟਾਰਟ ਕਰਦੇ ਆਂ ਕੰਮ।
ਪ੍ਰੋਫੈਸ਼ਨਲ ਬੰਦਾ ਲੱਗ ਗਿਆ। ਤਾਂ ਇਹ ਵੀ ਪ੍ਰੋਫੈਸ਼ਨਲ ਆ, ਮੈਂ ਵੀ ਪ੍ਰੋਫੈਸ਼ਨਲ ਆ, ਬਾਕੀ ਸਾਰੇ ਪ੍ਰੋਫੈਸ਼ਨਲ। ਲੈ ਲਓ, ਪ੍ਰੋਫੈਸ਼ਨਲ ਬਣਾ ਦੇਣ ਲੱਗੀ। ਦੇਖੋ ਇਹਦਾ ਹੁਣ ਕਿੰਨਾ ਰੰਗ ਨਾ ਗੋਰਾ, ਨਵਾਂ ਲੁੱਕ। ਹੌਲੀ ਹੌਲੀ ਕਾਲੂ ਜਿਹਾ, ਇੱਥੇ ਮੈਲ ਜੰਮ ਜਾਣੀ। ਓਹੋ, ਟਿਕ ਜਾ ਭਰਾਵਾ। ਸਪੀਡ ਹੈਗੀ ਆ ਪੁਰਾਣੀ, ਹਨਾ?
ਸਪੀਡ ਤਾਂ ਹੈਗੀ, ਸਟੈਮਿਨਾ ਘਟ ਜਾਂਦਾ ਬੰਦੇ ਦਾ, ਪਤਾ?
ਉਹ ਤਾਂ ਪਤਾ ਹੀ, ਜਦੋਂ ਵਾਹਵਾ ਚਿਰ ਬਾਅਦ ਚੋਈਏ ਫਿਰ ਇਦਾਂ ਹੀ ਆ, ਮੰਮੀ ਚੋਂਦੀ ਨਾ।
ਸਟੈਮਿਨਾ ਕੀ, ਹੱਥ ਥੱਕ ਜਾਂਦੇ।
ਹੱਥ ਥੱਕ ਜਾਂਦੇ।
ਅੱਗੇ ਦੋ ਦੋ ਤਿੰਨ ਤਿੰਨ ਗਾਵਾਂ ਚੋ ਲੈਣੀਆਂ, ਪਰਵਾਹ ਹੀ ਨਹੀਂ ਹੁੰਦੀ।
ਜ਼ਿਆਦਾ ਚੈਲੰਜ ਲਾਉਣੇ ਹੁੰਦੇ ਸੀ, ਕੌਣ ਜਲਦੀ ਚੋਂਦਾ।
ਆਪਣੇ ਅਸੀਂ ਗਾਇਸ ਦੋਨਾਂ, ਉਦੋਂ ਚੈਨਲ ਨਹੀਂ ਹੁੰਦਾ ਸੀ, ਇੱਕ ਬੰਨੇ ਜਸਕਰਨ ਨੇ ਬਹਿਣਾ, ਇੱਕ ਬੰਨੇ ਮੈਂ।
ਹੁੰਦਾ ਸੀਗਾ, ਇੱਕ ਹੈਗਾ।
ਇਹ ਕਈ ਵਾਰੀ ਜਿੱਤ ਜਾਂਦਾ ਹੁੰਦਾ ਸੀ, ਕਈ ਵਾਰੀ ਮੈਂ।
ਉਹ ਤੋਂ ਪਹਿਲਾਂ ਦੀ ਗੱਲ ਤੂੰ ਕਰਦਾ, ਹਾਂ।
ਉਹ ਗਾਵਾਂ ਵੀ ਭਰਾਵਾ, ਉਹ ਗਾਵਾਂ ਪਤਾ ਨਹੀਂ ਕਿਹੜੀ ਕਿੱਧਰ ਗਈਆਂ, ਖਰੇ ਉਹ ਮਰ ਗਈ ਸੀ।
ਇੱਕ ਮਰ ਗਈ ਸੀ ਤੇ ਇੱਕ ਸ਼ਾਇਦ ਵੇਚਤੀ ਸੀ, ਖਰੇ ਇਦਾਂ ਹੀ।
ਯਾਰ, ਉਹ ਵੀ ਬੜੀ ਭੋਲੀ ਸੀ, ਇਹਦੇ ਵਰਗੀ ਸੀ ਉਹ ਵੀ। ਪਤਾ ਉਹਨੂੰ ਫਰਿੱਜ ਕਹਿੰਦੇ ਹੁੰਦੇ ਸੀ।
ਹਾਂ ਹਾਂ, ਉਹ ਨਹੀਂ, ਇਹਦੀ ਮਾਂ ਹੀ ਸੀ ਉਹ, ਜਿਹਨੂੰ ਤੂੰ ਫਰਿੱਜ ਕਹਿੰਦਾ ਸੀ, ਉਹ ਮਰ ਗਈ।
ਦਾ ਮਤਲਬ ਦੁੱਧ ਚੋ ਲੋ,
ਉਹ ਮਰ ਗਈ। ਉਹ ਮਰ ਗਈ। ਜਦ ਤੂੰ ਨਵ੍ਹਾਈਆਂ ਨਹੀਂ ਗਾਵਾਂ, ਉਹ ਤੋਂ ਬਾਅਦ ਚ ਪਤਾ ਨਹੀਂ ਕੀ ਹੋਇਆ ਸੀ, ਮਰ ਨਹੀਂ ਗਈ ਸੀ, ਯਾਦ ਆ?
ਬਹੁਤ ਵਿਚਾਰੀ ਚੰਗੀ ਸੀ।
ਹਾਂ, ਮੈਨੂੰ ਪਤਾ। ਚਲੋ ਬਈ, ਚੋ ਲਵੇ, ਕਰ ਲਵੇ ਕਾਓ ਮਿਲਕਿੰਗ, ਹਨਾ। ਦੇਖੋ ਇੱਧਰ, ਇਹ ਕੀ ਬੌਲੇ ਤੋਂ ਬਾਅਦ ਚ ਪਹਿਲਾ, ਹਨਾ? ਕਿਵੇਂ ਕਾਕੂ? ਹੁਣ ਇਹਨੂੰ ਬੋਤਲ ਚ ਦੇਣਾ, ਕਿਉਂਕਿ ਲਾਪਰੀ ਕਹਿੰਦਾ ਵੀ ਢੁੱਡਾ ਮਾਰਦਾ ਵਾ। ਤੇ ਬਾਕੀ ਆਪਾਂ ਇਹਦੇ ਲਈ ਨਿੱਪਲ ਵਾਲਾ ਨਾ ਸਿਸਟਮ ਲਿਆਈਏ। ਬਾਕੀ ਇਦਾਂ ਕੋਸ਼ਿਸ਼ ਕਰਦੇ ਇੱਕ ਵਾਰੀ, ਜੇ ਢੁੱਡਾ ਮਾਰੂਗਾ ਫਿਰ ਨਿੱਪਲ ਲਿਆਵਾਂਗੇ।
ਪਤਾ ਕਿਉਂ ਆ? ਇਹ ਵਿਚਾਰੀ ਲੱਤ ਕਿਉਂ ਚੱਕਦੀ? ਸੋਜ ਨਾ ਤੂੰ ਇਹਦੇ ਸੋਜ।
ਪਤਾ ਮੈਨੂੰ, ਹਾਂ ਹਾਂ।
ਦਰਦ ਹੁੰਦੀ ਇਹਦੇ।
ਚੱਲ ਦੇਖ ਲੈਨੇ ਆਪਾਂ। ਹਾਏ ਨਾ ਮਾਰ ਹਾਂ ਕਾਕਾ ਢੁੱਡਾ, ਐਦਾਂ ਤੇਰੇ ਲਈ ਵੀ
ਯਾਰ, ਉਹਨੂੰ ਵਿਚਾਰੇ ਨੂੰ ਕੀ ਪਤਾ?
ਪਤਾ ਤਾਂ ਨਹੀਂ, ਵੈਸੇ ਮੈਂ ਤਾਂ ਕਹਿਣਾ ਪਿਆ ਵਾਂ, ਇਹਨੂੰ ਵਿਚਾਰੇ ਨੂੰ ਕੁਛ ਨਹੀਂ ਪਤਾ ਹਜੇ। ਬਈ ਇਹਦੇ ਲਈ ਨਾ ਉਹ ਲਿਆਉਣੀ ਪੈਣੀ ਆ ਹਨਾ, ਨਿੱਪਲ। ਹੁਣ ਇਹਨੂੰ ਬੱਠਲ 'ਚ ਦੇਣ ਡਏ ਆ, ਉਹ ਵੀ ਫੜ ਕੇ, ਇਦਾਂ ਨਹੀਂ ਪੀਂਦਾ, ਛੋਟਾ ਨਾ ਹਜੇ। क्या ही कर सकते हैं। ਥੱਲੇ ਰੱਖ ਗਏ ਹਾਂ।
ਥੱਲੇ ਨਹੀਂ।
ਹਾਂ।
ਉਹਨੂੰ ਪਤਾ ਹੀ ਨਹੀਂ ਕਿ ਦੁੱਧ ਕਿੱਥੇ ਆ। ਉਹ ਭਰਾਵਾ ਮੇਰੇ ਕੋਲ ਨਹੀਂ ਆ, ਰੁਕ ਜਾ।
ਹੋਵੇ ਪਤਾ ਲੱਗ ਗਿਆ, ਲੱਗ ਗਿਆ, ਲੱਗ ਗਿਆ, ਪਤਾ ਲੱਗ ਗਿਆ ਈ ਓਏ। ਹੈਂ, ਉਹ ਮੂੰਹ ਕਿੰਨਾ ਡਬੋਇਆ। ਲੱਗ ਗਿਆ ਈ ਓਏ ਪਤਾ। ਵੇਖ ਲਾ ਕਿੰਨੇ ਤੇਜ਼ ਹੁੰਦੇ ਇਹ ਵੀ, ਹੈਂ। ਮੰਮੀ, ਵੇਖ ਲਾ ਪਤਾ ਵੀ ਲੱਗ ਗਿਆ ਪੀਣ ਦਾ।
ਕਹਿੰਦਾ ਨਾ ਇਹ ਚਿੱਟੇ ਚਿੱਟੇ ਕੀ ਆ, ਹਨਾ? ਨਾ ਨਾ, ਇਹ
ਹੁਣ ਇਹਨੂੰ ਇਹ ਆਦਤ ਪੈ ਜਾਣੀ। ਮੈਂ ਬੋਤਲ 'ਚ ਵੀ ਵਧੀਆ ਸੀ ਵੈਸੇ, ਉਹ ਵੀ ਲੈ ਆਵਾਂਗੇ, ਹਨਾ?
ਉਹ ਲਿਆਉਣੇ ਆ।
ਹਨਾ?
ਪਤਾ ਕੀ, ਉਹ ਸੋਜ ਬਹੁਤ ਪਈ ਆ, ਢੁੱਡਾ ਮਾਰਦਾ ਉਹਦੇ ਤੋਂ, ਦਰਦ ਹੁੰਦੀ ਆ, ਲੱਤ ਚੱਕ ਦਿੰਦੀ ਵਿਚਾਰੀ।
ਉਹ ਵੇਖਦੀ ਵੀ ਖਰੇ ਕੀ ਕਰੀ ਆਉਂਦਾ, ਲਾਗੇ ਆਵੇ ਮੇਰੇ। ਬਾਹਰ ਵੀ ਵੇਖਦੀ ਵੀ ਕੁੱਤਾ ਨਾ ਆਵੇ ਕੋਈ, ਹੈਂ। ਦੋਵੇਂ ਬੰਨੇ ਧਿਆਨ ਦਿੰਦੀ, ਹੈਂ ਗਾਂ ਓਏ। ਚਲੋ ਬਈ, ਆਹ ਵਾ ਪਹਿਲੇ ਦੁੱਧ ਦੀ ਬੌਲੀ ਤੇ ਜਿਹੜਾ ਆਪਾਂ ਚੋਇਆ ਸੀ ਗਾਂ ਦਾ ਪਹਿਲਾ, ਉਹ ਆ ਦੁੱਧ ਇਹ। ਤੇ ਹੁਣ ਇੱਥੇ ਮੰਮੀ ਨੇ ਵਾਹਵਾ ਚਿਰ ਦਾ ਰੱਖਿਆ ਹੋਇਆ ਤਾਂ ਹਲਾਈ ਜਾਂਦੀ ਗੈਸ ਤੇ। ਹੋਰ ਕੁਛ ਪਾਇਆ ਇਹਦੇ ਚ ਕਿ ਨਹੀਂ? ਕੁਛ ਨਹੀਂ ਪਾਇਆ?
ਇਹ ਨਹੀਂ ਪਾਉਣਾ, ਭੁੰਨ ਕੇ ਨਾ ਫਿਰ।
ਅੱਛਾ, ਵੇਖ ਲਓ ਕਿੰਨਾ ਗਾੜ੍ਹਾ ਹੋ ਗਿਆ, ਤੁਸੀਂ ਚੈੱਕ ਕਰ ਸਕਦੇ ਆ। ਤੇ ਅੱਜ ਇਹ ਤਾਂ ਬਣ ਗਈ ਤੇ ਤੁਹਾਨੂੰ ਦੱਸਦੇ ਆ। ਕਿੰਨਾ ਕੁ ਟਾਈਮ ਮੰਮੀ ਸਹੀ ਲੱਗਣਾ, ਸਹੀ ਸਹੀ?
ਵੇਖੋ, ਇਹ ਅੱਧੀ ਕੜਛੀ ਘਿਓ ਦੀ ਪਾਈ ਸੀਗੀ।
ਅੱਛਾ, ਅੱਛਾ। ਮੰਮੀ ਨੇ, ਅੱਛਾ, ਪਹਿਲਾਂ ਕੜਛੀ ਘਿਓ ਦੀ ਪਾਈ ਸੀ ਅੱਧੀ ਕੁ, ਹਨਾ? ਤੁਹਾਨੂੰ ਦੱਸਦੇ ਪਏ ਵੀ ਕਿੱਦਾਂ ਬਣਾਉਣੀ ਆ। ਤੇ ਬਾਕੀ ਐਂਡ ਤੱਕ ਤੁਹਾਨੂੰ ਟੇਸਟ ਵੀ ਦੱਸਾਂਗੇ ਕਿੱਦਾਂ ਵੀ ਸਵਾਦ ਬਣੀ ਕਿ ਨਹੀਂ। ਤੇ ਇਹਦੇ ਵਿੱਚ ਮਤਲਬ ਅੱਧੀ ਕੜਛੀ ਘਿਓ ਦੀ ਪਾਤੀ ਸੀ। ਤੇ ਦੇਖੋ ਮਧਨੀ ਤਾਂ ਲਈ ਕਿ ਜਿਹੜੀਆਂ ਵਿੱਚ ਡਲੀਆਂ ਨਾ, ਉਹ ਰਬੜ ਵਰਗਾ ਨਾ ਟੇਸਟ ਆਵੇ, ਇਸ ਕਰਕੇ ਮਧਨੀ ਨਾਲ ਇਹਨੂੰ ਖੋਰ ਦੇਣੀਆਂ। ਤੇ ਜੇ ਮਤਲਬ ਉਵੇਂ ਦਾ ਟੇਸਟ ਤੁਸੀਂ ਕਹਿਣਾ, ਤੁਹਾਡਾ ਜਿਵੇਂ ਮਤਲਬ ਕੀ ਆ, ਡਲੀਆਂ ਤੁਹਾਡੇ ਵੱਝ ਗਈਆਂ ਵਾ, ਤਾਂ ਤੁਸੀਂ ਉਹ ਕਰ ਸਕਦੇ, ਗ੍ਰਾਈਂਡ ਕਰ ਸਕਦੇ ਆ ਠੰਡੀ ਬੌਲੀ ਕਰਕੇ, ਹਨਾ, ਸੁਕਾ ਕੇ ਠੰਡੀ ਬੌਲੀ ਕਰਕੇ ਤੇ ਗ੍ਰਾਈਂਡ ਕਰ ਸਕਦੇ ਆ।
ਨਹੀਂ ਤਾਂ ਅੱਵਲ ਤਾਂ ਮਧਨੀ ਨਾਲ।
ਆਹ ਵੈਸੇ ਕੰਮ ਸਭ ਤੋਂ ਬੈਸਟ ਆ ਤੁਸੀਂ।
ਮਧਨੀ ਨਾਲ ਹੀ ਕਰੀ ਜਾਓ, ਗਿਲਟੀਆਂ ਵੱਜਣੀਆਂ ਹੀ ਨਹੀਂ।
ਹਾਂ, ਦੇਖੋ ਗਿਲਟੀ ਤੁਹਾਨੂੰ ਵੀ ਨਹੀਂ ਦਿਖਦੀ ਹੋਣੀ ਤੇ ਐਂ ਵਧੀਆ ਰਹਿਣੀ ਆ। ਤੇ ਤੁਹਾਨੂੰ ਦੱਸੀ ਜਾਂਦੇ ਕੀ ਕੀ ਪੈਣਾ ਹਜੇ ਤੇ ਮੰਮੀ ਬੜੇ ਚਿਰ ਦੀ ਦੁੱਧ ਨੂੰ ਹੀ ਲੱਗੀ ਹੋਈ ਆ। ਐਂ ਸੁਕਾ ਲੈਣਾ ਪਾਣੀ ਜਿੰਨਾ ਵੀ ਆ ਵਿੱਚ, ਜੋ ਸੁੱਕ ਗਿਆ ਫੇਰ ਅਗਲਾ ਪ੍ਰੋਸੈਸ ਕਰਾਂਗੇ ਤਾਂ ਉਵੇਂ ਉਵੇਂ ਤੁਹਾਨੂੰ ਦੱਸੀ ਜਾਵਾਂਗੇ। ਇਦਾਂ ਪਾਣੀ ਸੁਕਾਈ ਜਾਣਾ, ਦੇਖੋ ਕਿੰਨਾ ਹਨਾ ਤੁਹਾਡੇ ਸਾਹਮਣੇ ਬਣੀ ਜਾਂਦੀ ਬੌਲੀ। ਤੇ ਹੁਣ ਪਾਣੀ ਸੁੱਕੀ ਜਾਂਦਾ ਤੇ ਅਗਲਾ ਪ੍ਰੋਸੈਸ ਬਹੁਤ ਟਾਈਮ ਲੱਗਦਾ। ਦੇਖੋ ਮੰਮੀ, ਵੈਸੇ ਮਧਨੀ ਨਾਲ ਉਹ ਕੋਈ ਵੀ ਉਹ ਦੇਖੋ ਨਹੀਂ ਵੱਜਾ ਨਹੀਂ ਡਲੀ, ਨਹੀਂ ਤਾਂ ਰਬੜ ਟਾਈਪ ਫੀਲਿੰਗ ਆਉਂਦੀ ਹੁੰਦੀ ਖਾਣ ਲੱਗੇ। ਮੈਨੂੰ ਨਹੀਂ ਲੱਗਦਾ ਵੀ ਇਹ ਰਬੜ ਟਾਈਪ ਫੀਲਿੰਗ ਬਿਲਕੁਲ ਵੀ ਆਊਗੀ। ਬਾਕੀ ਦੇਖੋ ਐ ਸਮੂਥ ਆ, ਮਤਲਬ ਮਧਨੀ ਦਾ ਕੰਮ ਆ, ਬਾਕੀ ਜ਼ੋਰ ਦਾ ਕੰਮ ਆ ਵੀ ਇਦਾਂ ਘੁਮਾਈ ਜਾਣਾ।
ਇਹ ਘਿਓ ਪਾਇਆ ਵਿੱਚ।
ਅੱਛਾ, ਤੇ ਆਹ ਕੀ ਆ? ਆਹ ਆਟਾ?
ਆਟਾ ਪਾਇਆ ਵਾ।
ਆਟਾ ਭੁੰਨਿਆ ਕਿੰਨਾ?
ਇਹ ਕਿੱਲੋ ਕੁ ਪਾਇਆ ਆਟਾ।
ਕਿੱਲੋ ਆਟਾ ਬਈ ਪਾਇਆ ਤੇ ਵਿੱਚ ਘਿਓ ਪਾਤਾ, ਇਹਨੂੰ ਭੁੰਨ ਲੈਣਾ।
ਹਾਂ।
ਤੇ ਇਹਦਾ ਕੀ ਕਰਨਾ?
ਇਹ ਇਹਦੇ ਵਿੱਚ ਹੀ ਪਾ ਦੇਣਾ ਵਾ, ਚਾਹਣੀ ਬਣਾ ਕੇ ਤੇ ਇਹਦੇ ਵਿੱਚ ਪਾ ਦੇਣਾ ਆਟਾ ਕੁਛ।
ਅੱਛਾ।
ਹਾਂ।
ਚਾਹਣੀ ਬਣਾ ਕੇ?
ਆਹ ਹੁਣ 2 ਕੁ ਕਿੱਲੋ ਹੋਣਾ ਵਾ।
ਆਹ ਵੇਖੋ ਕਿੰਨੀ ਸਮੂਥ ਬਣੀ ਗਾਇਸ।
2 ਕੁ ਕਿੱਲੋ ਹੋਣੀ ਆ ਇਹ, ਤੇ ਕਿੱਲੋ ਆਟਾ ਭੁੰਨ ਲਿਆ ਵਾ।
ਅੱਛਾ, ਕਿੱਲੋ ਆਟਾ ਭੁੰਨ ਲਿਆ ਹਨਾ। ਤੇ ਇਹ ਵਿੱਚ ਪਾ ਦੇਣਾ ਵਾ, ਖੰਡ ਖੁੰਡ ਇਹਦੇ ਚ ਪਾਤੀ?
ਨਹੀਂ, ਖੰਡ ਨਹੀਂ ਅਜੇ ਪਾਉਣੀ, ਚਾਹਣੀ ਬਣਾਉਣੀ ਆ।
ਅੱਛਾ, ਚਾਹਣੀ ਬਣਾ ਕੇ ਬਈ ਬੜੀਆਂ ਸਵਾਦ ਬਣਦੀਆਂ, ਜਿਵੇਂ ਜਿਵੇਂ ਕਰਦੇ ਉਵੇਂ ਉਵੇਂ ਦੱਸਦੇ ਪਏ ਆ।
ਪੰਜੀਰੀ ਬਣਦੀ ਪਈ ਆ, ਪੰਜੀਰੀ ਨਾ?
ਹਾਂ।
ਵਾਹ।
ਪੰਜੀਰੀ ਬੌਲੀ ਬੌਲੀ ਬਣਦੀ ਪਈ ਆ।
ਸ਼ਾਬਾਸ਼। ਇੱਥੇ ਬੈਠੇ ਹੋਏ ਸਾਰੇ ਜਾਣੇ ਜੀ। ਹੋਰ ਚਾਚਾ, ਕੈਸੇ?
ਪੁੱਛ ਲਿਆ, ਤੂੰ ਘਿਓ ਨਾਲ ਹੀ ਮੰਗਵਾ ਲੈਂਦੀ। ਠੂਠੀ ਘਿਓ ਨਾਲ।
ਮੈਂ ਕਿਹਾ
ਚਲੋ ਤੇ ਗਾਇਜ਼, ਇਹਨੂੰ ਆਪਾਂ ਕਰ ਲੈਣਾ ਵਾ। ਕੀ ਕਰਨਾ ਮੰਮੀ ਇਹਨੂੰ?
ਆਟਾ ਭੁੰਨ ਲੈਣਾ, ਬਾਅਦ ਚ ਚਾਹਣੀ ਬਣਾ ਲੈਣੀ ਆ।
ਪਹਿਲਾਂ ਆਟਾ ਭੁੰਨ ਲਾਂਗੇ ਚੰਗੀ ਤਰ੍ਹਾਂ ਫਿਰ। ਓ ਵਾਓ ਮੰਮੀ, ਭੁੱਜੇ ਹੋਏ ਦਾ ਤਾਂ ਮਹਿਕ ਆਈ ਜਾਂਦਾ ਬੜਾ ਵਧੀਆ।
ਵਾਹ, ਹੋਈ ਪ੍ਰਸ਼ਾਦ ਵਰਗੂ ਬਣਾਉਣਾ ਏ।
ਹਾਂ।
ਜਿਵੇਂ ਪ੍ਰਸ਼ਾਦ ਬਣਾਈਦਾ ਨਾ।
ਏਦਾਂ ਬਣਾ ਲੈਣਾ, ਘਿਓ ਪਾ ਕੇ ਤੇ ਆਟਾ ਪਾ ਕੇ ਭੁੰਨੀ ਜਾਣਾ, ਭੁੰਨ ਕੇ ਤੇ ਲਾਹ ਲੈਣਾ ਵਾ। ਬਾਅਦ ਚ ਚਾਹਣੀ ਖੰਡ ਪਾ ਕੇ ਚਾਹਣੀ ਬਣਾ ਲੈਣੀ, ਫਿਰ ਬਾਅਦ ਚ ਇਹਨਾਂ ਨੂੰ ਮਿਲਾ ਲੈਣਾ ਵਾ।
ਚਲੋ ਫਿਰ ਦੇਖਦੇ।
2 ਕਿਲੋ ਬੌਲਾ ਵਾ ਤੇ ਕਿਲੋ ਆਟਾ ਭੁੰਨ ਲਿਆ ਵਾ।
ਚਲੋ, ਖੰਡ ਹੁਣ ਚਾਸ਼ਨੀ ਬਣਨ ਲੱਗੀ।
ਚਾਹਣੀ ਬਣਦੀ ਪਈ, ਵਿੱਚ ਪਾਇਆ।
ਆਟਾ ਭੁੰਨ ਕੇ ਵਿੱਚ ਪਾਤਾ, ਜਿਵੇਂ ਜਿਵੇਂ ਹੈਗਾ ਤੁਹਾਨੂੰ ਦੱਸ ਜਾਂਦਾ। ਦੇਖੋ ਇਧਰ ਬੌਲੀ ਕਿੰਨੀ ਮਤਲਬ ਸਮੂਥ ਆ, ਕੋਈ ਉਹ ਨਹੀਂ ਹੈਗਾ ਵਿੱਚ, ਜਿਵੇਂ ਕੀ ਬੋਲਦੇ ਉਹਨੂੰ ਮੰਮੀ?
ਹਾਂ, ਮੈਂ ਆਪ ਹੀ ਨਾ ਆਟਾ ਘੱਟ ਪਾਇਆ, ਮੈਂ ਕਿਹਾ ਫਿਰ ਬੌਲੀ।
ਨਾ, ਮੈਂ ਕਿਹਾ ਬੌਲੀ ਕਿੰਨੀ ਸਮੂਥ ਆ, ਦੇਖੋ। ਮਤਲਬ ਉਹ ਨਹੀਂ ਹੈਗਾ, ਡਲੀ ਕੋਈ ਵੀ ਨਹੀਂ ਹੈਗੀ, ਮਧਨੀ ਨਾਲ ਕਰਨਾ ਹੁੰਦਾ ਵਾ, ਮਤਲਬ ਮੇਨ ਗੱਲ ਵੇਖੋ।
ਸਾਗ ਵਾਲੀ ਜਿਹੜੀ ਘੋਟੇ ਨਾਲ।
ਹਾਂ, ਇਹ ਤੇ ਵੇਖੋ ਜਿਹੜਾ ਆਟਾ ਵਾ ਉਹਦੇ ਨਾਲੋਂ ਵੀ ਕਿੰਨੀ ਜ਼ਿਆਦਾ ਸਮੂਥ ਆ, ਬਹੁਤ ਜ਼ਿਆਦਾ। ਤੇ ਬਾਕੀ ਇੱਧਰ ਚਾਹਣੀ ਆ, ਚਾਹਣੀ ਵੀ ਵਿੱਚ ਪਾ ਦੇਣੀ ਤੇ ਬਾਅਦ ਚ ਪਿੰਨੀਆਂ ਬਣਾਉਣੀਆਂ ਨਾ, ਪਿੰਨੀਆਂ।
ਪਿੰਨੀਆਂ ਹੀ ਬਣਾ ਲਾਂਗੇ।
ਹਨਾ, ਪਿੰਨੀਆਂ ਬਣਾਵਾਂਗੇ ਤੇ ਆਹ ਚਾਹਣੀ ਬਣ ਗਈ ਆ, ਇਹਨੂੰ ਵਿੱਚ ਪਾ ਦੇਣਾ। ਇਸ ਤਰੀਕੇ ਨਾਲ ਬਣਾਇਓ ਤੇ ਬਹੁਤ ਵਧੀਆ ਬਣਨਾ।
ਆਟਾ ਆਪਦੇ ਹਿਸਾਬ ਨਾਲ ਪਾ ਲਓ, ਮੈਂ ਥੋੜਾ ਪਾਇਆ, ਕਈ ਜ਼ਿਆਦਾ ਵੀ।
ਆਪਦੇ ਅਕੋਰਡਿੰਗ ਵੀ ਤੁਸੀਂ ਪਾ ਸਕਦੇ ਆ ਆਟਾ ਤੇ ਭੁੰਨ ਲੈਣਾ ਵਾ, ਖੰਡ ਖੁੰਡ ਪਾ ਲੈਣੀ ਆ ਹਨਾ ਆਟੇ 'ਚ ਵੀ ਹਨਾ। ਬਾਕੀ ਬਾਅਦ 'ਚ ਚਾਹਣੀ ਬਣਾ ਕੇ ਆਪਦੇ ਹਿਸਾਬ ਨਾਲ ਚਾਹਣੀ ਬਣਾ ਲਿਓ, ਜਿੰਨਾ ਕੁ ਮਿੱਠਾ ਪਾਉਣਾ ਚਾਹੁੰਦੇ ਬਾਅਦ 'ਚ ਉਹਦੇ 'ਚ ਪਾ ਦਿਓ ਤੇ ਬਾਅਦ 'ਚ ਪਿੰਨੀਆਂ ਬਣਾ ਲਓ, ਬਹੁਤ ਵਧੀਆ ਬਣਨੀਆਂ ਹੁਣ। ਤੇ ਮੰਮੀ ਹੁਣੀ ਪਿੰਨੀਆਂ ਬਣਾ ਲੈਣ, ਬਾਅਦ 'ਚ ਤੁਹਾਨੂੰ ਦਿਖਾਵਾਂ ਕਿਵੇਂ ਦੀਆਂ ਬਣੀਆਂ।
ਗਾਇਸ, ਹੁਣ ਆਪਾਂ ਕਰਤਾ ਬਿਲਕੁਲ ਮਿਕਸ ਤੇ ਚਾਹਣੀ ਵੀ ਮਿਕਸ ਕਰਤੀ, ਇੰਨਾ ਸਵਾਦ ਬਣਿਆ ਨਾ। ਤੇ ਹੁਣ ਮੰਮੀ ਬਣਾਉਣ ਲੱਗੇ ਪਿੰਨੀਆਂ ਇਹਨਾਂ ਦੀਆਂ। ਤੇ ਹੁਣ ਗਾਇਸ ਇਹਨੂੰ ਮੈਂ ਪੂਰਾ ਕਰ ਲਿਆ, ਹੁਣ ਕੀ ਕਰਨਾ?
ਪਿੰਨੀਆਂ ਇਹਦੀਆਂ ਬਣਾ ਲਾਂ।
ਕਰੋ, ਬਣਾਓ।
ਵੇਖੀਆਂ ਵਾ, ਮਿੱਠਾ ਠੀਕ ਆ?
ਬਹੁਤ ਹੀ ਸਵਾਦ, ਬਹੁਤ ਹੀ ਜ਼ਿਆਦਾ।
ਬੜੀਆਂ ਵਧੀਆ ਬਣੀਆਂ, ਮੈਂ ਤੇ ਕਿਹਾ ਖਰੇ।
ਚਲੋ ਗਾਇਸ, ਇੰਨੀਆਂ ਪਿੰਨੀਆਂ ਬਣ ਗਈਆਂ, ਬਹੁਤ ਹੀ ਸਵਾਦ ਆ, ਬਹੁਤ ਹੀ ਜ਼ਿਆਦਾ। ਜੇ ਤੁਸੀਂ ਵੀ ਤੁਹਾਡੇ ਵੀ ਘਰੇ ਐਵੇਂ ਗਾਂ, ਮੱਝ ਜਾਂ ਸੂਈ ਆ ਹਨਾ, ਮੱਝ ਦੇ ਵੀ ਇਦਾਂ ਹੀ ਪਿੰਨੀਆਂ ਬਣਾ ਸਕਦੇ ਨਾ ਸੇਮ।
ਹਾਂ।
ਬਹੁਤ ਹੀ ਸਵਾਦ, ਤੁਸੀਂ ਟਰਾਈ ਕਰ ਸਕਦੇ, ਇੰਨੀ ਕੁ ਸਵਾਦ, ਮਿੱਠਾ।
ਇਹ ਪਹਿਲੀ ਬੌਲੀ ਆ।
ਪਹਿਲੀ ਬੌਲੀ ਮਤਲਬ ਪਹਿਲਾ ਦੁੱਧ ਵਾ।
ਹਾਂ, ਪਹਿਲਾ ਦੁੱਧ ਵਾ ਜੋ।
ਬਹੁਤ ਹੀ ਜ਼ਿਆਦਾ ਸਵਾਦ, ਟੇਸਟੀ।
ਹਾਂ।